ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਮਿਲ ਬੈਠੇ ਸਤਸੰਗੀ ਜਨੋ, ਸਤਿਗੁਰੂ ਜੀ ਦੁਆਰਾ ਬਖਸ਼ਿਸ਼ ਕੀਤੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਅਪਾਰ ਕਿਰਪਾ ਹੈ ਕਿ ਜਗਤ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮਨਾਉਣ ਦੇ ਲਈ ਅਸੀਂ ਸਾਰੇ ਸਤਸੰਗਤੀ ਰੂਪ ਦੇ ਅੰਦਰ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਮਿਲ ਬੈਠੇ ਹਾਂ। ਸੋ ਸਤਿਗੁਰੂ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਰੋਂ ਘਰੋਂ ਸਭਨਾਂ ਨੂੰ ਗੁਰਸਿੱਖੀ ਜੀਵਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਧੰਨ ਗੁਰੂ ਨਾਨਕ ਸਾਹਿਬ ਆਏ, ਉਹਨਾਂ ਸੰਸਾਰ ਦੇ ਵਿੱਚ ਜਿਹੜੇ ਭੁੱਲੇ ਹੋਏ, ਭਟਕੇ ਹੋਏ ਲੋਕ ਸਨ, ਸਤਿਗੁਰੂ ਉਹਨਾਂ ਦੇ ਵਿੱਚ ਪਹੁੰਚੇ ਧੰਨ ਗੁਰੂ ਨਾਨਕ ਸਾਹਿਬ ਤੇ ਉਹਨਾਂ ਨੂੰ ਉਪਦੇਸ਼ ਦਿੱਤਾ। ਮੈਂ ਇੱਥੋਂ ਬੇਨਤੀ ਸ਼ੁਰੂ ਕਰਾਂ। ਤਸਵੀਰ ਆਪ ਜੀ ਵੇਖ ਰਹੇ ਹੋ, ਇਹ ਸਤਿਗੁਰੂ ਜੀ ਦੀ ਸ਼ੈਡੋ ਹੈ। ਇਸ ਕਰਕੇ ਤਸਵੀਰ ਨਹੀਂ ਲਾਈ। ਉਹ ਪਿਛਲੇ ਸਾਲ ਬੇਨਤੀ ਕੀਤੀ ਸੀ ਵੀ ਤਸਵੀਰਾਂ ਨੇ ਜਿਹੜੀਆਂ ਉਹ ਆਪਣੇ ਤਰੀਕੇ ਦੇ ਨਾਲ ਬਣਾਈਆਂ ਹੋਈਆਂ, ਤੇ ਗੁਰਮਤਿ ਦਾ ਜੋ ਸਿਧਾਂਤ ਹੈ ਉਹ ਇਹ ਹੈ, ਗੁਰਮੂਰਤ ਗੁਰ ਸ਼ਬਦ ਹੈ, ਸਾਧ ਸੰਗਤ ਵਿੱਚ ਪ੍ਰਗਟ ਨਹੀਂ ਆਇਆ। ਜਿਹਨੇ ਧੰਨ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਨੇ ਹੋਣ, ਉਹ ਧੰਨ ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹੇ ਤੇ ਬਾਣੀ ਦੇ ਵਿੱਚੋਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਆਪਾਂ ਨੂੰ ਦਰਸ਼ਨ ਹੁੰਦੇ ਨੇ ਵੀ ਧੰਨ ਗੁਰੂ ਨਾਨਕ ਸਾਹਿਬ ਦਾ ਸੁਭਾਅ ਕਿਹੋ ਜਿਹਾ, ਉਹਨਾਂ ਦੇ ਕਰਮ ਕਿਹੋ ਜਿਹੇ ਨੇ, ਉਹਨਾਂ ਦੀ ਵਿਚਾਰਧਾਰਾ ਕਿਹੋ ਜਿਹੀ। ਜਦੋਂ ਸਤਿਗੁਰੂ ਜੀ ਦੇ ਸੰਬੰਧ ਦੇ ਵਿੱਚ ਵਿਚਾਰ ਆਰੰਭ ਕੀਤੀ ਤੇ ਆ ਪਿੱਛੇ ਬੱਚਿਆਂ ਨੇ ਕੋਸ਼ਿਸ਼ ਕੀਤੀ, ਯਤਨ ਕੀਤਾ ਹੈ, ਜੋ ਤਿੰਨ ਪਿੱਲਰ ਗੁਰੂ ਨਾਨਕ ਸਾਹਿਬ ਜੀ ਦੇ ਤਿੰਨ ਸਿਧਾਂਤ, ਜਾਂ ਕਹਿ ਲਈਏ ਵੀ ਗੁਰੂ ਨਾਨਕ ਸਾਹਿਬ ਜੀ ਦੀ ਸਿੱਖਿਆ ਨੂੰ ਸੰਖੇਪ ਦੇ ਵਿੱਚ ਪੜ੍ਹਨਾ ਸਮਝਣਾ ਹੋਵੇ ਤੇ ਉਹ ਆਪਾਂ ਪੜ੍ਹਦੇ ਹਾਂ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤੇ ਮੇਰੇ ਮਨ ਵਿੱਚ ਵੀ ਆਈ ਵੀ ਚਲੋ ਠੀਕ ਹੈ, ਜੇ ਬੱਚਿਆਂ ਨੇ ਪਿੱਛੇ ਲਿਖਿਆ ਹੈ ਤੇ ਆਪਾਂ ਜਿਹੜਾ ਸਮਾਂ ਮਿਲਿਆ ਉਹ ਇਸੇ ਸੰਬੰਧ ਦੇ ਵਿੱਚ ਲਾਈਏ, ਜਿਹੜੇ ਉਪਦੇਸ਼ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦਿੱਤੇ ਨੇ।
ਪਹਿਲੀ ਗੱਲ ਨਾਮ ਜਪਣ ਵਾਲੀ, ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਜੀਵਨ ਨੂੰ ਪੜ੍ਹੀਏ ਤੇ ਉਹ ਮਾਲਕ ਦੇ ਸਿਮਰਨ ਦੇ ਵਿੱਚ ਹੀ ਸਭ ਨੂੰ ਜੋੜਦੇ ਨੇ। ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਸਤਿਗੁਰੂ ਜੀ ਸੰਸਾਰ ਦੇ ਵਿੱਚ ਆਏ ਨੇ ਤੇ ਉਹਨਾਂ ਨੇ ਇੱਕ ਦੀ ਗੱਲ ਕੀਤੀ ਹੈ, ਇੱਕ ਪਰਮੇਸ਼ਵਰ ਦੀ। ਬਾਣੀ ਚੋਂ ਪੜ੍ਹਦੇ ਹਾਂ, ਸਾਹਿਬ ਕਹਿੰਦੇ ਨੇ, ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ, ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਝ ਸੈ ਨਿਕਸੀ ਫੂਟ ਮਰਾਂ। ਤੇ ਇਸ ਪੰਕਤੀ ਨੂੰ ਪੜ੍ਹਦਿਆਂ ਪੜ੍ਹਦਿਆਂ ਮਨ ਦੇ ਵਿੱਚ ਵਿਚਾਰ ਆਈ ਵੀ ਵੇਖੋ, ਸਤਿਗੁਰੂ ਨੇ ਗੱਲ ਹੀ ਮੁਕਾ ਦਿੱਤੀ। ਕਹਿੰਦੇ ਜੇ ਮੱਛੀ ਪਾਣੀ ਵਿੱਚ ਹੈ ਤੇ ਜਿਉਂਦੀ ਹੈ, ਪਾਣੀ ਤੋਂ ਬਾਹਰ ਹੋ ਜਾਏ ਤੇ ਮਰ ਜਾਂਦੀ ਹੈ। ਜੇ ਮਨੁੱਖ ਮਾਲਕ ਦਾ ਸਿਮਰਨ ਕਰਦਾ ਹੈ ਤੇ ਅਧਿਆਤਮਕ ਜੀਵਨ ਉਹਦਾ ਬਰਕਰਾਰ ਹੈ, ਜੇ ਮਾਲਕ ਦੇ ਸਿਮਰਨ ਤੋਂ ਖੁੰਝ ਗਿਆ ਤੇ ਉਹ ਆਤਮਿਕ ਤੌਰ ਤੇ ਮਰ ਗਿਆ। ਇਹਦਾ ਮਤਲਬ ਇਹ ਹੈ, ਜੀਵਨ ਹੈ ਜਿਹੜਾ ਆਤਮਿਕ ਜੀਵਨ, ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਉਹ ਵਾਹਿਗੁਰੂ ਦੇ ਸਿਮਰਨ ਦੇ ਵਿੱਚ ਹੈ। ਜਿਹੜਾ ਮਾਲਕ ਦੇ ਸਿਮਰਨ ਤੋਂ ਟੁੱਟ ਗਿਆ, ਉਹ ਆਤਮਿਕ ਮੌਤ ਸਹੇੜ ਬੈਠਾ ਹੈ। ਇਹਨੂੰ ਬਾਣੀ ਚੋਂ ਪੜ੍ਹੀਏ ਤੇ ਸਾਹਿਬ ਕਹਿੰਦੇ ਨੇ, ਸੋ ਜੀਵਿਆ, ਕੌਣ? ਸੋ ਜੀਵਿਆ ਜਿਸ ਮਨ ਵਸਿਆ ਸੋਏ। ਸਾਹਿਬ ਕਹਿੰਦੇ ਨੇ ਮੈਂ ਗਿਣਤੀ ਜਿਉਂਦਿਆਂ ਚ ਉਹਨਾਂ ਦੀ ਕਰਦਾ ਜਿਨ੍ਹਾਂ ਦੇ ਮਨ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਚੱਲਦਾ ਹੈ। ਇੱਕ ਵਿਦਵਾਨ ਪੁਰਖ ਹੋਇਆ ਹੈ, ਹਰੇਕ ਵਿਦਵਾਨ ਦੀ ਆਪੋ ਆਪਣੀ ਵਿਚਾਰਧਾਰਾ ਹੁੰਦੀ ਹੈ। ਉਹਨੇ ਇੱਕ ਪੁਸਤਕ ਲਿਖੀ ਸੀ ਗੁਰੂ ਨਾਨਕ ਸਾਹਿਬ ਜੀ ਦੇ ਸੰਬੰਧ ਦੇ ਵਿੱਚ। ਜਪਜੀ ਸਾਹਿਬ ਦੇ ਜਦੋਂ ਅਰਥ ਕੀਤੇ ਨਾ, ਤੇ ਉਹਨੇ ਲਿਖਿਆ ਇਸ ਸੰਬੰਧ ਚ, ਕਹਿੰਦਾ, ਇਧਰ ਸੇ ਗੁਜ਼ਰਾ ਥਾ, ਸੋਚਾ ਸਲਾਮ ਕਰਤਾ ਚਲੂੰ। ਸਾਰੇ ਧਰਮਾਂ ਬਾਰੇ ਲਿਖਿਆ ਉਹਨੇ। ਤੇ ਉਹਦੇ ਵਿੱਚ ਨਾ ਆਰੰਭ ਦੇ ਵਿੱਚ ਉਹਨੇ ਇੱਕ ਘਟਨਾ ਲਿਖੀ ਪੁਸਤਕ ਦੇ ਵਿੱਚ। ਉਹ ਕਹਿੰਦਾ ਹੈ, ਰਾਤ ਦਾ ਸਮਾਂ, ਮੀਂਹ ਪੈਂਦਾ ਹੈ, ਕਮਰੇ ਦੇ ਵਿੱਚ, ਜਿਸ ਕਮਰੇ 'ਚ ਧੰਨ ਗੁਰੂ ਨਾਨਕ ਸਾਹਿਬ ਨੇ ਨਾ, ਉਸ ਕਮਰੇ ਦਾ ਦੀਵਾ ਜਿਹੜਾ, ਉਹਦੀ ਬੱਤੀ ਲੋ ਟਿਮਟਮਾਉਂਦੀ ਹੈ। ਮਾਂ ਨੂੰ ਇਸ ਗੱਲ ਦੀ ਚਿੰਤਾ ਵੀ ਪੁੱਤ ਮੇਰਾ, ਅੱਧੀ ਰਾਤ ਤੋਂ ਜ਼ਿਆਦਾ ਹੋ ਗਈ, ਪੁੱਤ ਮੇਰਾ ਅਜੇ ਵੀ ਜਾਗਦਾ ਪਿਆ, ਅੱਧੀ ਰਾਤ ਤੋਂ ਜ਼ਿਆਦਾ ਸਮਾਂ ਹੋ ਗਿਆ। ਉਹਨੇ ਆਣ ਕੇ ਤੇ ਦਰਵਾਜ਼ਾ ਖੜਕਾ ਕੇ ਕਿਹਾ, ਕਹਿੰਦੇ, ਪੁੱਤਰ ਤੂੰ ਸੁੱਤਾ ਨਹੀਂ? ਤੇ ਅੱਗੋਂ ਨਾ ਧੰਨ ਗੁਰੂ ਨਾਨਕ ਸਾਹਿਬ ਉਹਨੂੰ ਕਹਿੰਦੇ ਨੇ, ਮਾਤਾ ਜੀ ਵੇਖੋ, ਅਸਮਾਨ ਦੇ ਵਿੱਚ ਬੱਦਲ ਹੈ, ਮੀਂਹ ਪੈਂਦਾ ਪਿਆ, ਤੇ ਇਸ ਮੀਂਹ ਦੇ ਲਈ ਜਿਹੜਾ ਪੁਕਾਰ ਕਰਨ ਵਾਲਾ ਹੈ ਨਾ, ਉਹ ਬਬੀਹਾ ਹੈ, ਰੇਨ ਬਰਡ। ਉਹ ਪੁਕਾਰਾਂ ਕਰਦਾ ਵੀ ਮੀਂਹ ਪਵੇ।
ਕਹਿੰਦੇ ਜਿਹਦੀ ਉਹਨੂੰ ਆਸ ਹੈ ਵੀ ਮੀਂਹ ਪਵੇ, ਉਹ ਅਸਮਾਨ ਦੇ ਵਿੱਚ ਬੱਦਲ ਬਣੇ ਨੇ, ਪਰ ਜਿੰਨਾ ਚਿਰ ਮੀਂਹ ਪੈਂਦਾ ਨਹੀਂ ਓਨਾ ਚਿਰ ਉਹ ਚੁੱਪ ਨਹੀਂ ਹੁੰਦਾ, ਉਹਨੂੰ ਸ਼ਾਂਤੀ ਨਹੀਂ ਆਉਂਦੀ, ਉਹ ਸੌਂਦਾ ਨਹੀਂ। ਕਹਿੰਦੇ ਨੇ ਮੈਂ ਤੇ ਪਤਾ ਨਹੀਂ ਕਿੰਨੇ ਚਿਰਾਂ ਦਾ ਵਿਛੜਿਆ ਵਾਂ, ਜਿਹਦਾ ਪਿਆਰਾ ਬਿਲਕੁਲ ਨਜ਼ਦੀਕ ਹੈ ਉਹਦੇ ਅੰਦਰ ਸ਼ਾਂਤੀ ਨਹੀਂ, ਤੇ ਮੇਰਾ ਸਫ਼ਰ ਤੇ ਕਈ ਜਨਮਾਂ ਦਾ, ਜਿਹੜਾ ਕਈ ਜਨਮਾਂ ਦਾ ਵਿਛੜਿਆ ਹੋਵੇ ਉਹਦੇ ਮਨ ਨੂੰ ਧੀਰਜ ਕਿਵੇਂ ਆ ਸਕਦੀ ਹੈ? ਜੇ ਉਹ ਬਬੀਹਾ ਨਹੀਂ ਸੁੱਤਾ ਤੇ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਫਿਰ ਮੈਂ ਕਿਵੇਂ ਸੌਂ ਸਕਦਾ? ਇਸ ਕਰਕੇ ਧੰਨ ਗੁਰੂ ਨਾਨਕ ਸਾਹਿਬ ਨੇ ਜੋ ਉਪਦੇਸ਼ ਦਿੱਤਾ ਹੈ ਨਾ, ਸਾਹਿਬ ਕਹਿੰਦੇ ਨੇ ਜੀਵਨ ਮਾਲਕ ਦੇ ਸਿਮਰਨ ਦੇ ਵਿੱਚ ਹੈ। ਜੇ ਮਾਲਕ ਦੇ ਸਿਮਰਨ ਤੋਂ ਖੁੰਝ ਜਾਈਏ ਤੇ ਫਿਰ ਸਾਹਿਬ ਕਹਿੰਦੇ ਨੇ ਜਹ ਜਹ ਦੇਖਾਂ ਤਹ ਤਹ ਤੂੰ ਹੈ ਤੁਝ ਸੇ ਨਿਕਸੀ ਫੂਟ ਮਰਾਂ। ਦੂਸਰਾ ਜਿਹੜਾ ਉਪਦੇਸ਼ ਸਾਹਿਬ ਨੇ ਦਿੱਤਾ ਹੈ ਨਾ, ਉਹ ਹੈ ਕਿਰਤ ਕਰੋ, ਮਿਹਨਤ ਕਰਨੀ ਕਿਸੇ ਵੀ ਫੀਲਡ ਦੇ ਅੰਦਰ, ਪਰ ਵਿਹਲੇ ਨਹੀਂ ਰਹਿਣਾ। ਸਤਿਗੁਰੂ ਕਹਿੰਦੇ ਨੇ ਕਿਰਤ ਕਰੋ। ਇੱਕ ਬਚਨ ਸਾਹਿਬ ਦਾ ਬਾਣੀ ਵਿੱਚੋਂ ਤੁਸੀਂ ਪੜ੍ਹ ਰਹੇ ਹੋ, ਗੁਰ ਪੀਰ ਸਦਾਏ ਮੰਗਣ ਜਾਏ। ਆਪਾਂ ਫੋਟੋਆਂ ਤਸਵੀਰਾਂ ਦੀ ਗੱਲ ਕਰਦੇ ਹਾਂ, ਕਿਸੇ ਤਸਵੀਰ ਨੂੰ ਵੇਖ ਕੇ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦਾ ਆਪਾਂ ਨੂੰ ਪਤਾ ਲੱਗ ਸਕਦਾ ਵੀ ਆਹ ਜਿਹੜੀ ਤਸਵੀਰ ਹੈ, ਆਪਾਂ ਮੰਨ ਲਈਏ ਇਸ ਗੱਲ ਨੂੰ ਵੀ ਕਿਸੇ ਬੰਦੇ ਦੀ ਤਸਵੀਰ ਆਪਣੇ ਅੱਗੇ ਆ ਜਾਏ ਤੇ ਕੋਈ ਪੁੱਛੇ ਵੀ ਇਹਦੀ ਵਿਚਾਰਧਾਰਾ ਕੀ ਹੈ, ਆਪਾਂ ਨੂੰ ਕੀ ਪਤਾ ਕੀ ਹੈ। ਜਦੋਂ ਬਾਣੀ ਪੜ੍ਹਦੇ ਆ ਨਾ ਤੇ ਫਿਰ ਸਾਹਿਬ ਕਹਿੰਦੇ ਨੇ ਗੁਰ ਪੀਰ ਸਦਾਏ ਮੰਗਣ ਜਾਏ ਤਾਂ ਕਿ ਮੂਲ ਨਾ ਲੱਗੀਐ ਪਾਏ। ਸਤਿਗੁਰੂ ਕਹਿੰਦੇ ਗੁਰੂ ਪੀਰ ਸਦਾਏ ਮੰਗਣ ਜਾਏ, ਇਹ ਜੇ ਬੰਦੇ ਦੇ ਪੈਰਾਂ ਦੇ ਵਿੱਚ ਕਦੀ ਨਮਸਕਾਰ ਨਹੀਂ ਕਰਨੀ। ਗੁਰ ਪੀਰ ਸਦਾਏ ਮੰਗਣ ਜਾਏ ਤਾਂ ਕਿ ਮੂਲ ਨਾ ਲੱਗੀਐ ਪਾਏ। ਤੇ ਨਾਲ ਸਤਿਗੁਰੂ ਕਹਿੰਦੇ ਨੇ ਘਾਲ ਖਾਏ। ਉਪਦੇਸ਼ ਇਹ ਹੈ ਧੰਨ ਗੁਰੂ ਨਾਨਕ ਸਾਹਿਬ ਜੀ ਦਾ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਨੇ ਸੇ। ਕੋਈ ਮਿਹਨਤ ਕਰਦਾ ਹੈ, ਕੋਈ ਆਪਣੇ ਹੱਥੋਂ ਦਿੰਦਾ ਹੈ, ਕਹਿੰਦੇ ਨੇ ਉਹਨੇ ਅਸਲ ਦੇ ਵਿੱਚ ਅਧਿਆਤਮਿਕ ਜੀਵਨ ਦੇ ਸਿੱਧੇ ਰਸਤੇ ਨੂੰ ਪਛਾਣ ਲਿਆ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਨਾਮ ਜਪੋ, ਕਿਰਤ ਕਰੋ। ਤੇ ਨਾਲ ਭਾਈ ਗੁਰਦਾਸ ਜੀ ਦੀ ਇੱਕ ਵਾਰ ਹੈ ਜਿਹੜੀ ਸਾਂਝੀ ਕੀਤੀ ਹੈ। ਜਦੋਂ ਸਿੱਧਾਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੀ ਚਰਚਾ ਹੋਈ ਹੈ ਨਾ, ਫੋਟੋ ਗੁਰੂ ਨਾਨਕ ਸਾਹਿਬ ਦੀ ਹਾਈਡ ਕਰਤੀ ਮੈਂ ਉੱਥੋਂ, ਇਸ ਕਰਕੇ ਕਿਉਂਕਿ ਫੋਟੋਆਂ ਦੇ ਵਿੱਚ ਮੈਂ ਯਕੀਨ ਰੱਖਦਾ ਨਹੀਂ, ਸਿੱਧੀ ਜਿਹੀ ਗੱਲ। ਤੇ ਆਹ ਜਿਹੜੀ ਫੋਟੋ ਨਾ ਇਹ ਲਾਈ ਤਾਂ, ਜੇ ਨਾ ਲਾਉਂਦੇ ਤੇ ਸਰ ਤਾਂ ਵੀ ਜਾਂਦਾ। ਇਹ ਲਾਈ ਇਸ ਕਰਕੇ ਆ ਵੀ ਇਹੋ ਜਿਹੀ ਫੋਟੋ ਲੱਭਦੀ ਨਹੀਂ ਜਿੱਥੇ ਗੁਰੂ ਨਾਨਕ ਸਾਹਿਬ ਖੇਤੀ ਕਰਦੇ ਹੋਣ। ਤੁਸੀਂ ਸਰਚ ਕਰਕੇ ਵੇਖ ਲਓ, ਲੱਭ ਕੇ ਵੇਖ ਲਓ, ਕਿਤੇ ਸੈਂਕੜੇ ਫੋਟੋਆਂ ਦੇ ਵਿੱਚੋਂ ਇੱਕ ਕੋਈ ਫੋਟੋ ਇਹੋ ਜਿਹੀ ਤਸਵੀਰ ਮਿਲੇਗੀ ਜਿੱਥੇ ਗੁਰੂ ਨਾਨਕ ਸਾਹਿਬ ਆਪ ਹੱਥੀਂ ਕਿਰਤ ਕਰਦੇ ਹੋਣ, ਨਹੀਂ ਤੇ ਲੱਭਦੀਆਂ ਨਹੀਂ। ਬੈਠਿਆਂ ਦੀਆਂ ਫੋਟੋਆਂ ਬਣਾਈਆਂ ਨੇ, ਤੁਰੇ ਜਾਂਦਿਆਂ ਦੀਆਂ ਬਣਾਈਆਂ ਨੇ, ਹੋਰ ਕਈ ਤਰ੍ਹਾਂ ਦੀਆਂ ਬਣਾਈਆਂ ਨੇ, ਪਰ ਕਿਰਤ ਕਰਨ ਵਾਲੀ ਫੋਟੋ ਗੁਰੂ ਨਾਨਕ ਸਾਹਿਬ ਦੀ ਨਹੀਂ ਬਣਾਈ, ਛੇਤੀ ਨਹੀਂ ਲੱਭਦੀ। ਇਸ ਕਰਕੇ ਇਸ ਫੋਟੋ ਨੂੰ ਇੱਥੇ ਲਾਇਆ। ਹੁਣ ਜਦੋਂ ਧੰਨ ਗੁਰੂ ਨਾਨਕ ਸਾਹਿਬ ਨਾਲ ਸਿੱਧਾਂ ਦੀ ਵਾਰਤਾ ਹੋਈ ਨਾ, ਤੇ ਉਦੋਂ ਧੰਨ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਨੇ ਵੀ ਪਹਿਲਾਂ ਤੁਸੀਂ ਗੇਰਵੇ ਰੰਗ ਦੇ ਕੱਪੜੇ ਪਾਏ ਸਨ, ਹੁਣ ਤੁਸੀਂ ਸੰਸਾਰੀਆਂ ਵਾਲੇ ਕੱਪੜੇ ਪਾਏ ਨੇ। ਭੇਖ ਉਤਾਰ ਉਦਾਸ ਦਾ, ਵਤ ਕਿਉਂ ਸੰਸਾਰੀ ਰੀਤ ਚਲਾਈ। ਜਦੋਂ ਗੁਰੂ ਨਾਨਕ ਸਾਹਿਬ ਲੰਮੇ ਸਫ਼ਰਾਂ ਤੇ ਜਾਂਦੇ ਸਨ ਨਾ, ਤੇ ਉਦੋਂ ਉਹੋ ਜਿਹੇ ਕੱਪੜੇ ਪਾ ਲੈਂਦੇ ਸਨ ਜਿਹੋ ਜਿਹੇ ਤੀਰਥ ਸਥਾਨਾਂ ਵੱਲ ਜਾਣਾ ਹੁੰਦਾ ਸੀ। ਮਤਲਬ ਜੇ ਕੁਰੂਕਸ਼ੇਤਰ ਵੱਲ ਗਏ, ਹਿੰਦੂ ਤੀਰਥਾਂ ਵੱਲ ਗਏ ਤੇ ਗੇਰਵੇ ਰੰਗ ਦੇ ਕੱਪੜੇ, ਜੇ ਮੁਸਲਮਾਨ ਤੀਰਥਾਂ ਵੱਲ ਗਏ ਤੇ ਨੀਲੇ ਰੰਗ ਦੇ, ਜਿਵੇਂ ਭਾਈ ਸਾਹਿਬ ਨੇ ਸ਼ਬਦ ਪੜ੍ਹਿਆ, ਨੀਲ ਬਸਤਰ ਧਾਰੇ ਬਨਵਾਰੀ। ਉਦੋਂ ਡਰੈਸ ਕੋਡ ਸੀ ਜਿਹੜਾ ਮੱਕਾ ਕਾਬਾ ਜਾਣ ਦਾ ਨੀਲਾ ਸੀ, ਹੁਣ ਚਿੱਟਾ ਹੈ। ਹੁਣ ਜਿਹਨੇ ਮੱਕਾ ਕਾਬਾ ਜਾਣਾ ਏ ਦਰਸ਼ਨ ਕਰਨ ਵਾਸਤੇ ਇਸਲਾਮ ਦੇ ਵਿੱਚ, ਉਹ ਚਿੱਟੇ ਬਸਤਰ ਪਾਏਗਾ, ਉਦੋਂ ਨੀਲਾ ਸੀ। ਇਸ ਕਰਕੇ ਗੁਰੂ ਨਾਨਕ ਸਾਹਿਬ ਨੇ ਨੀਲੇ ਬਸਤਰ ਪਾਏ। ਤੇ ਜਦੋਂ ਸਿੱਧ ਗੁਰੂ ਨਾਨਕ ਸਾਹਿਬ ਨੂੰ ਆਖਦੇ ਨੇ ਨਾ, ਭੇਖ ਉਤਾਰ ਉਦਾਸ ਦਾ, ਵਤ ਕਿਉਂ ਸੰਸਾਰੀ ਰੀਤ ਚਲਾਈ, ਨਾਨਕ ਆਖੈ ਭੰਗਰਨਾਥ ਤੇਰੀ ਮਾਉ ਕੁਚੱਜੀ ਆਈ। ਭਾਂਡਾ ਧੋਏ ਨਾ ਜਾਤਿਓ ਨ ਭਾਏ, ਕੁਚੱਜੇ ਫੁੱਲ ਸੜਾਈ ਹੋਏ ਅਤੀਤ। ਹੁਣ ਇੱਥੇ ਗੁਰੂ ਨਾਨਕ ਸਾਹਿਬ ਨੇ ਇੱਕ ਗੱਲ ਉਹਨਾਂ ਨੂੰ ਕਹੀ ਠੋਕ ਵਜਾ ਕੇ, ਕਹਿੰਦੇ ਹੋਏ ਅਤੀਤ ਗ੍ਰਿਹਸਤ ਤਜ ਫਿਰ ਉਨਹੂ ਕੇ ਘਰ ਮੰਗਣ ਜਾਈ। ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਤੁਸੀਂ ਮੰਗ ਕੇ ਖਾਂਦੇ ਹੋ, ਉਹਨਾਂ ਲੋਕਾਂ ਨੂੰ ਮਾੜਾ ਵੀ ਕਹਿੰਦੇ ਹੋ। ਕਿਉਂਕਿ ਜੋਗੀ ਕਹਿੰਦੇ ਸਨ ਵੀ ਗ੍ਰਿਹਸਤੀ ਬੰਦੇ ਨੇ ਜਿਹੜੇ ਉਹ ਮੁਕਤ ਨਹੀਂ ਹੋਣੇ। ਸਤਿਗੁਰੂ ਕਹਿੰਦੇ ਨਾਲੇ ਉਹਨਾਂ ਦੇ ਘਰਾਂ ਦੇ ਵਿੱਚੋਂ ਮੰਗ ਕੇ ਖਾਂਦੇ ਹੋ, ਨਾਲੇ ਉਹ ਦਸਾਂ ਨੌਵਾਂ ਦੀ ਕਿਰਤ ਕਰਦੇ ਨੇ, ਨਾਲੇ ਉਹ ਆਪਣੀ ਕਿਰਤ ਦੇ ਵਿੱਚੋਂ ਤੁਹਾਨੂੰ ਵੀ ਪਾਲਦੇ ਨੇ, ਨਾਲੇ ਤੁਸੀਂ ਉਹਨਾਂ ਨੂੰ ਮਾੜਾ ਵੀ ਬੋਲਦੇ। ਇਸ ਕਰਕੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜੋ ਉਪਦੇਸ਼ ਦਿੱਤਾ ਨਾ, ਉਹ ਉਪਦੇਸ਼ ਦਿੱਤਾ, ਨਾਮ ਜਪੋ, ਕਿਰਤ ਕਰੋ। ਤੇ ਬਾਣੀ ਵਿੱਚ ਸਤਿਗੁਰੂ ਨੇ ਉਦਾਹਰਣਾਂ ਵੀ ਫਿਰ ਉਹੋ ਜਿਹੀਆਂ ਦਿੱਤੀਆਂ ਧੰਨ ਗੁਰੂ ਨਾਨਕ ਸਾਹਿਬ ਨੇ। ਸਾਹਿਬ ਕਹਿੰਦੇ ਨੇ, ਮਨ ਹਾਲੀ ਕਿਰਸਾਨੀ ਕਰਨੀ, ਸ਼ਰਮ ਪਾਣੀ ਤਨ ਖੇਤ। ਮਨ ਨੂੰ ਜ਼ਿਮੀਂਦਾਰ ਵਰਗਾ ਉਦਮੀ ਬਣਾ, ਜਿਵੇਂ ਉਹ ਵੇਲੇ ਸਿਰ ਉੱਠ ਕੇ ਆਪਣੀ ਜ਼ਮੀਨ ਵਾਹੁਣ ਚਲਾ ਜਾਂਦਾ ਹੈ ਨਾ, ਸਤਿਗੁਰੂ ਕਹਿੰਦੇ ਨੇ ਇਸ ਤਰ੍ਹਾਂ ਮਨ ਨੂੰ ਜ਼ਿਮੀਂਦਾਰ ਵਰਗਾ ਉਦਮੀ ਬਣਾ। ਮਨ ਹਾਲੀ ਕਿਰਸਾਨੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਭਾਉ ਕਰਮ ਕਰ ਜਮਸੀ ਸੇ ਕਰ ਭਾਗਟ ਦੇਖ, ਬਾਬਾ ਮਾਇਆ ਸਾਥ ਨਾ ਹੋਵੇ, ਇਨ ਮਾਇਆ ਜਗ ਮੋਹਿਆ ਬਿਰਲਾ ਬੁੱਝੈ ਕੋਇ। ਇਹ ਜ਼ਿਮੀਂਦਾਰੇ ਦੀ ਉਦਾਹਰਨ ਸੀ। ਸਤਿਗੁਰੂ ਜੀ ਨੇ, ਧੰਨ ਗੁਰੂ ਨਾਨਕ ਸਾਹਿਬ ਜੀ ਨੇ ਇਸ ਉਦਾਹਰਨ ਨੂੰ ਬਾਣੀ ਦੇ ਵਿੱਚ ਵਰਤਿਆ। ਨਾਮ ਜਪਣ ਦੀ ਗੱਲ ਕੀਤੀ, ਕਿਰਤ ਕਰਨ ਦੀ ਗੱਲ ਕੀਤੀ ਤੇ ਸਮਾਜ ਦੇ ਵਿੱਚ ਆਪਣਾ ਯੋਗਦਾਨ ਦੇਣ ਦੀ ਗੱਲ ਕੀਤੀ। ਗੁਰੂ ਨਾਨਕ ਸਾਹਿਬ ਜੀ ਨੇ ਸਮਾਜ ਤੇ ਭਾਰ ਬਣਨ ਵਾਸਤੇ ਨਹੀਂ ਕਿਹਾ ਕਿਸੇ ਨੂੰ। ਇੱਕ ਘਟਨਾ ਪੜ੍ਹਦੇ ਹਾਂ, ਇੱਕ ਸਾਧੂ ਮਹੰਤ ਹੈ ਜਿਹਦਾ ਆਪਣਾ ਆਸ਼ਰਮ ਹੈ ਤੇ ਉਹਨੇ ਵਾਹਵਾ ਸਾਰੇ ਚੇਲੇ ਰੱਖੇ ਹੋਏ ਨੇ ਤੇ ਕਿਸੇ ਦੇ ਮਨ ਦੇ ਵਿੱਚ ਵਿਚਾਰ ਆ ਗਈ, ਕਹਿੰਦਾ ਵੀ ਕਿਉਂ ਨਾ ਹੋਵੇ ਵੀ ਮੈਂ ਵੀ ਇਹਦੇ ਨਾਲ ਜਾ ਕੇ ਰਲ ਜਾਵਾਂ। ਉਹ ਗਿਆ, ਉਹਨੇ ਜਾ ਕੇ ਵੇਖਿਆ, ਸਭ ਤੋਂ ਪਹਿਲਾਂ ਮਹੰਤ ਨੂੰ ਮਿਲਿਆ। ਹੁਣ ਮਹੰਤ ਦਾ ਜਿਹੜਾ ਕਮਰਾ ਸੀ ਉਹ ਬਹੁਤ ਵਧੀਆ ਸੀ, ਉੱਥੇ ਕਾਰਪੇਟ ਵਗੈਰਾ ਵਿਛੇ ਹੋਏ, ਸਭ ਕੁਝ ਵਧੀਆ, ਸਟੇਬਲ, ਬੜਾ ਵਧੀਆ ਲੱਗਾ। ਕਹਿੰਦਾ ਜੀ ਮੈਂ ਤੁਹਾਡਾ ਚੇਲਾ ਬਣਨਾ ਚਾਹੁੰਦਾ। ਉਹ ਕਹਿੰਦਾ ਵੀ ਪਹਿਲੋਂ ਵੇਖ ਆ ਜਾ ਕੇ ਸਾਰਾ ਆਸ਼ਰਮ, ਫਿਰ ਮੇਰਾ ਚੇਲਾ ਬਣੀਂ। ਹੁਣ ਆਸ਼ਰਮ ਵੇਖਣ ਚਲਾ ਗਿਆ। ਜਦੋਂ ਆਸ਼ਰਮ ਵੇਖਣ ਵਾਸਤੇ ਜਾਂਦਾ ਨਾ, ਉੱਥੇ ਵੇਖਿਆ ਵੀ ਇੱਕ ਜੋਗੀ ਹੈ, ਉਹਨੇ ਧੂਣਾ ਤਪਾਇਆ ਤੇ ਵਿੱਚ ਬੈਠਾ ਹੈ। ਸੋਚਦਾ ਵੀ ਇਹ ਗੱਲ ਤੇ ਬੜੀ ਔਖੀ ਹੈ ਵੀ ਧੂਣਾ ਤਪਾਵੇ ਗਰਮੀ ਦੇ ਵਿੱਚ ਤੇ ਵਿੱਚ ਬੈਠੇ ਬੰਦਾ, ਇਹ ਨਹੀਂ ਕੰਮ ਹੁੰਦਾ। ਅੱਗੇ ਚਲਾ ਗਿਆ ਤੇ ਇੱਕ ਉਲਟਾ ਲਟਕਿਆ ਹੋਇਆ। ਸੋਚਦਾ ਵੀ ਉਲਟਾ ਲਟਕਣਾ ਵੀ ਔਖਾ ਹੀ ਹੈ, ਇਹ ਕੰਮ ਮੇਰੇ ਵਾਸਤੇ ਤੇ ਬਹੁਤ ਔਖਾ ਹੈ। ਹੋਰ ਅੱਗੇ ਚਲਾ ਗਿਆ, ਇੱਕ ਪਾਣੀ ਦੇ ਵਿੱਚ ਖੜਿਆ ਹੋਇਆ ਇੱਕ ਲੱਤ ਦੇ ਉੱਤੇ। ਸੋਚਦਾ ਵੀ ਆਪਣੇ ਤੋਂ ਤੇ ਖੜਿਆ ਨਹੀਂ ਜਾਣਾ। ਤਿੰਨ ਚਾਰ ਪਾਸੇ ਘੁੰਮ ਕੇ ਵਾਪਸ ਆ ਗਿਆ। ਕਹਿੰਦਾ ਬੇਨਤੀ ਹੈ ਜੀ, ਇਹਨਾਂ ਵਰਗਾ ਤੇ ਬਣਿਆ ਨਹੀਂ ਜਾਣਾ, ਮੈਨੂੰ ਤੁਸੀਂ ਆਪਣੇ ਵਰਗਾ ਹੀ ਬਣਾ ਲਓ। ਉਹਦੇ ਕਹਿਣ ਦਾ ਮਤਲਬ ਇਹ ਸੀ ਵੀ ਉਹ ਕੰਮ ਨਹੀਂ ਹੋਣੇ, ਜੇ ਜੇ ਕਮਰੇ ਦੇ ਵਿੱਚ ਤੁਸੀਂ ਬੈਠੇ ਹੋ, ਜੇ ਕਮਰੇ ਦੇ ਵਿੱਚ ਮੈਨੂੰ ਬਿਠਾ ਲਓ। ਗੁਰੂ ਨਾਨਕ ਸਾਹਿਬ ਕਹਿੰਦੇ ਨੇ ਇਹ ਜਿਹਾ ਨਹੀਂ। ਹਮਜ਼ਾ ਗੌਸ ਵਾਲੀ ਸਾਖੀ ਆਪਾਂ ਪੜ੍ਹਦੇ ਆ ਨਾ, ਜਿਹੜਾ ਬੱਚਾ ਧੰਨ ਗੁਰੂ ਨਾਨਕ ਸਾਹਿਬ ਨੇ ਹਮਜ਼ਾ ਗੌਸ ਤੋਂ ਉਹਦੇ ਪਰਿਵਾਰ ਨੂੰ ਲੈ ਕੇ ਦਿੱਤਾ ਸੀ ਨਾ, ਉਹ ਕਹਿੰਦੇ ਤੁਸੀਂ ਰੱਖ ਲਓ। ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਤੁਸੀਂ ਰੱਖੋ, ਇਹਨੇ ਬਚਣਾ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਵੀ ਕਿਉਂ ਨਹੀਂ ਬਚਣਾ? ਕਹਿੰਦੇ ਹਮਜ਼ਾ ਗੌਸ ਕਹਿੰਦਾ ਬੱਚਾ ਮਰ ਜਾਏਗਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਮੈਨੂੰ ਇਹੋ ਜਿਹੇ ਸਿੱਖ ਨਹੀਂ ਚਾਹੀਦੇ, ਇਹੋ ਜਿਹੇ ਚੇਲੇ ਨਹੀਂ ਚਾਹੀਦੇ ਜਿਹੜੇ ਮੇਰੇ ਘਰ ਵਿੱਚ ਆਣ ਕੇ ਰਹਿਣ। ਮੈਨੂੰ ਇਹੋ ਜਿਹੇ ਚੇਲੇ ਸਿੱਖ ਚਾਹੀਦੇ ਨੇ ਜਿਨ੍ਹਾਂ ਦੇ ਹਿਰਦੇ ਘਰ ਦੇ ਵਿੱਚ ਮੈਂ ਟਿਕ ਸਕਾਂ, ਜਿਨ੍ਹਾਂ ਦੇ ਮਨ ਦੇ ਵਿੱਚ ਮੈਂ ਟਿਕ ਸਕਾਂ। ਇਹੋ ਜਿਹੇ ਚਾਹੀਦੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਟਿਕ ਸਕੇ, ਬਾਣੀ ਟਿਕ ਸਕੇ। ਇਹੋ ਜਿਹੇ ਨਹੀਂ ਚਾਹੀਦੇ ਜਿਹੜੇ ਗੁਰੂ ਦੇ ਘਰ ਦੇ ਵਿੱਚ ਆਣ ਕੇ ਟਿਕ ਜਾਣ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਨਾ ਇਹੋ ਜਿਹੇ ਮਹੰਤਾਂ ਨੂੰ ਪ੍ਰਵਾਨ ਕੀਤਾ, ਨਾ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਹੋ ਜਿਹੇ ਚੇਲਿਆਂ ਨੂੰ ਹੀ ਪ੍ਰਵਾਨ ਕੀਤਾ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਨਾਮ ਜਪੋ, ਵੰਡ ਛਕੋ ਤੇ ਕਿਰਤ ਕਰੋ। ਤੇ ਜਦੋਂ ਤੀਸਰਾ ਸਿਧਾਂਤ, ਤੀਸਰਾ ਗੁਰੂ ਨਾਨਕ ਸਾਹਿਬ ਜੀ ਦਾ ਸਿਧਾਂਤ ਪੜ੍ਹਦੇ ਆ ਨਾ, ਹੈ ਤੇ ਨਾਮ ਜਪਣਾ ਵੀ ਔਖਾ ਹੀ ਹੈ। ਉਹ ਵੱਖਰੀ ਗੱਲ ਹੈ ਵੀ ਆਪਾਂ ਜਦੋਂ ਇਤਿਹਾਸ ਮਿਥਿਹਾਸ ਦੀਆਂ ਜਾਂ ਬੰਦਗੀ ਵਾਲਿਆਂ ਦੀਆਂ ਸਾਖੀਆਂ ਪੜ੍ਹਦੇ ਹਾਂ ਤੇ ਉਦੋਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ। ਮਾਲਕ ਦਾ ਸਿਮਰਨ ਕਰਨਾ ਵੀ ਸੁਖਾਲਾ ਕੰਮ ਨਹੀਂ ਹੈ। ਸਤਿਗੁਰੂ ਨੇ ਬਾਣੀ ਵਿੱਚ ਕਿਹਾ, ਕੋਈ ਵਿਰਲਾ ਗੁਰਮਤਿ ਚੱਲੈ ਜੀਉ।
ਨਾਮ ਜਪਣ ਦੀ ਗੱਲ, ਕਿਰਤ ਕਰਨ ਦੀ ਗੱਲ, ਵੰਡ ਛਕਣ ਦੀ ਗੱਲ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕੀਤੀ। ਉੱਤੇ ਇੱਕ ਬੇਨਤੀ ਕੀਤੀ ਹੋਈ ਹੈ, ਅਸਥਾਨ ਕੁੰਡੀ ਕਤਾਲ। ਤੇ ਮੈਂ ਇਹ ਵੀ ਬੇਨਤੀ ਕਰਾਂ ਵੀ ਵੰਡ ਕੇ ਛਕਣਾ ਵੀ ਬੜੀ ਔਖੀ ਗੱਲ ਹੈ। ਵੰਡ ਕੇ ਛਕਣਾ ਵੀ ਬੜੀ ਔਖੀ ਗੱਲ ਹੈ। ਇੱਕ ਬਚਨ ਹੈ ਸਤਿਗੁਰੂ ਦੀ ਬਾਣੀ ਦਾ, ਕਹਿਣ ਲੱਗੇ ਸਾਕਤ ਬੰਦ, ਧਿਆਨ ਨਾਲ ਸੁਣਿਓ, ਸਾਕਤ ਬੰਦ ਭਏ ਮਾਇਆ ਹੈ ਮਾਇਆ ਬਿਖ ਸੰਚੈ ਲਾਏ ਜਕੀੜਾ, ਹਰ ਕੈ ਅਰਥ ਖਰਚ ਨ ਸਾਕੈ ਜਮਕਾਲ ਸਹੈ ਸਿਰ ਪੀੜਾ। ਬਾਕੀ ਪਾਸੇ ਬੰਦਾ ਪੈਸੇ ਸੁਖਾਲੇ ਖਰਚ ਲੈਂਦਾ, ਜਦੋਂ ਧਰਮ ਦੇ ਨਾਂ ਤੇ ਪੈਸਾ ਖਰਚਣਾ ਹੋਵੇ ਨਾ ਤੇ ਫਿਰ ਕਈ ਵਾਰੀ ਦੁਚਿੱਤੀ 'ਚ ਪੈ ਜਾਂਦਾ। ਮੈਂ ਨਹੀਂ ਕਹਿੰਦਾ ਇਹ ਗੱਲ, ਸਤਿਗੁਰੂ ਦੀ ਬਾਣੀ ਕਹਿੰਦੀ ਨਹਿ ਬਿਲੰਬ ਧਰਮੰਗ ਬਿਲੰਬ ਪਾਪੰਗ। ਧਰਮ ਦਾ ਕੰਮ ਕਰਨ ਲੱਗਿਆ ਬੰਦਾ ਸੋਚੀ ਪੈ ਜਾਂਦਾ, ਪਾਪ ਕਰਨ ਲੱਗਿਆ ਬੰਦਾ ਸੋਚਦਾ ਨਹੀਂ। ਇਹ ਸੁਭਾਅ ਹੈ ਬੰਦੇ ਦਾ। ਹੁਣ ਧੰਨ ਗੁਰੂ ਨਾਨਕ ਸਾਹਿਬ ਉਪਦੇਸ਼ ਕਰਦੇ ਨੇ ਵੰਡ ਕੇ ਛਕੋ। ਤੇ ਸਿੱਧਾਂ ਨੇ ਨਾ ਗੁਰੂ ਨਾਨਕ ਸਾਹਿਬ ਨੂੰ ਇੱਕ ਤਿਲ ਦੇ ਕੇ ਤੇ ਸਵਾਲ ਕੀਤਾ ਸੀ ਵੀ ਜੇ ਤਿਲ ਇੱਕ ਹੈ ਇਹਨੂੰ ਵੰਡ ਕੇ ਵਿਖਾਓ ਵੀ ਕਿਵੇਂ ਵੰਡੋਗੇ। ਗੁਰੂ ਨਾਨਕ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਨੂੰ ਇਸ਼ਾਰਾ ਕੀਤਾ। ਸਿੱਧ ਨਸ਼ਾ ਕਰਦੇ ਸਨ, ਉਹ ਘੋਟਾ ਕਾਟਾ ਲਾਉਂਦੇ ਸਨ। ਜਿਹੜੀ ਕੁੰਡੀ ਉਹਨਾਂ ਦੀ ਪਈ ਸੀ, ਡੰਡਾ ਉਹ ਜਿਹਾ ਉਹਨਾਂ ਦਾ ਪਿਆ ਸੀ ਨਾ, ਉਹ ਸਤਿਗੁਰੂ ਜੀ ਨੇ ਮੰਗਾ ਲਿਆ। ਇੱਕ ਤਿਲ ਉਹਦੇ ਵਿੱਚ ਪਾਇਆ, ਉਹਨੂੰ ਰਗੜਿਆ, ਉਹਦੇ ਵਿੱਚ ਜਲ ਪਾਇਆ। ਸਤਿਗੁਰੂ ਕਹਿੰਦੇ ਨੇ ਭਾਈ ਮਰਦਾਨਾ ਜੀ ਨੂੰ 84 ਸਿੱਧਾਂ ਨੂੰ ਵਰਤਾ ਦਿਓ। ਸਿੱਧ 84 ਸਨ। ਉਹ ਇੱਕ ਤਿਲ ਸਤਿਗੁਰੂ ਜੀ ਨੇ 84 ਸਿੱਧਾਂ ਦੇ ਵਿੱਚ ਵਰਤਾਇਆ ਤੇ ਭਾਈ ਮਰਦਾਨਾ ਜੀ ਤੇ ਆਪ ਵੀ ਛਕਿਆ। ਸਤਿਗੁਰੂ ਕਹਿੰਦੇ ਨੀਤ ਹੋਣੀ ਚਾਹੀਦੀ ਹੈ, ਜੇ ਨੀਤ ਚੰਗੀ ਹੈ ਨਾ ਤੇ ਇੱਕ ਤਿਲ ਨੂੰ ਵੀ ਵੰਡ ਕੇ ਛਕਿਆ ਜਾ ਸਕਦਾ। ਕੱਲ੍ਹ ਮੈਂ ਬੇਨਤੀ ਕਰਾਂ, ਮੇਰੇ ਮਿੱਤਰ ਨੇ ਭਾਈ ਅਜਮੇਰ ਸਿੰਘ ਫਤਿਹਗੜ੍ਹ ਸਾਹਿਬ, ਉਹ ਕਥਾਵਾਚਕ ਨੇ, ਤੇ ਕੱਲ੍ਹ ਮੈਂ ਵਿਚਾਰ ਉਹਨਾਂ ਦੇ ਨਾਲ ਕੋਈ ਚੱਲਣ ਡਈ ਸੀ ਤੇ ਉਹਨਾਂ ਨੇ ਇੱਕ ਗੱਲ ਸੁਣਾਈ। ਜਦੋਂ ਆ ਵੰਡ ਕੇ ਛਕਣ ਦੀ ਗੱਲ ਆਈ ਨਾ, ਉਹਨਾਂ ਇੱਕ ਗੱਲ ਸੁਣਾਈ, ਕਹਿੰਦੇ ਵੀ ਮੈਂ ਨਿਊਜ਼ੀਲੈਂਡ ਸਾਂ ਜਦੋਂ ਕਰੋਨਾ ਸ਼ੁਰੂ ਹੋਇਆ, ਕਰੋਨਾ ਆਇਆ, ਤੇ ਗੁਰਦੁਆਰਾ ਸਾਹਿਬ ਵੱਲੋਂ ਨਾ ਬੈਗ ਜਾਂ ਮੈਸੇਜ ਸੀ ਜਿਹੜੇ ਉਹ ਲੋਕਾਂ ਦੇ ਵਿੱਚ ਪਹੁੰਚਾਏ ਗਏ, ਲੋਕਾਂ ਨੂੰ ਮੈਸੇਜ ਦਿੱਤੇ ਵੀ ਜਿਹਨੂੰ ਕੁਝ ਚਾਹੀਦਾ। ਕਹਿੰਦੇ ਇੱਕ ਫੋਨ ਆਇਆ ਤੇ ਉਹ ਫੋਨ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਸਾਡੀ ਗਰੋਸਰੀ ਖਤਮ ਹੋ ਗਈ ਹੈ। ਕਹਿੰਦੇ ਬੈਗ ਦੇ ਵਿੱਚ ਸਮਾਨ ਪਾ ਕੇ ਜਿਹੜਾ ਐਡਰੈਸ ਦਿੱਤਾ ਸੀ ਉਸ ਐਡਰੈਸ ਦੇ ਦਰਵਾਜ਼ੇ ਅੱਗੇ ਰੱਖ ਕੇ ਪਰਤ ਕੇ ਫੋਨ ਕਰ ਦਿੱਤਾ ਉਹਨਾਂ ਨੂੰ ਵੀ ਸਮਾਨ ਤੁਹਾਡੇ ਘਰ ਦੇ ਸਾਹਮਣੇ ਪਿਆ ਹੈ। ਉਹ ਕਹਿੰਦੇ, ਉਹ ਸੁਣਾਉਂਦੇ ਇਹ ਗੱਲ, ਉਹ ਕਹਿੰਦੇ ਵੀ ਉਹ ਫਿਲੀਪੀਨ ਪਰਿਵਾਰ ਸੀ ਉਹ, ਤੇ ਪਰਿਵਾਰ ਉਹ ਸਿੰਗਲ ਮਦਰ ਸੀ ਉਹ ਘਰ ਦੇ ਵਿੱਚ, ਇੱਕ ਮਾਂ ਤੇ ਇੱਕ ਬੱਚੀ।
2 ਦਿਨਾਂ ਬਾਅਦ ਉਹਦਾ ਫੋਨ ਆਇਆ ਪਰਤ ਕੇ ਵਾਪਸ, ਨਾਲੇ ਉਹ ਰੋਵੇ ਤੇ ਨਾਲੇ ਉਹ ਦੱਸੇ ਇਸ ਗੱਲ ਨੂੰ। ਕਹਿੰਦੀ ਮੈਨੂੰ ਨਹੀਂ ਸੀ ਪਤਾ, ਮੈਨੂੰ ਤੇ ਕਿਤੋਂ ਇਹ ਨੰਬਰ ਮਿਲਿਆ ਸੀ। ਸੱਚੀ ਗੱਲ ਇਹ ਹੈ ਵੀ ਜੇ ਤੁਸੀਂ ਸਾਡੇ ਦਰਵਾਜ਼ੇ ਤੇ ਰਾਸ਼ਨ ਰੱਖ ਕੇ ਨਾ ਜਾਂਦੇ ਤੇ ਮਾਂ ਤੇ ਧੀ ਦੀ ਸਾਡੀ ਭੁੱਖੀ ਮਰਨ ਦੀ ਨੌਬਤ ਆ ਗਈ ਸੀ, ਅਸੀਂ ਭੁੱਖੇ ਮਰਦੇ ਜੇ ਤੁਸੀਂ ਸਾਨੂੰ ਇਹ ਰਾਸ਼ਨ ਦੇ ਕੇ ਨਾ ਜਾਂਦੇ। ਤੇ ਕਹਿੰਦੀ ਹੈ ਮੈਨੂੰ ਪਤਾ ਨਹੀਂ ਸੀ, ਜਦੋਂ ਇਹ ਰਾਸ਼ਨ ਸਾਡੇ ਘਰ ਦੇ ਵਿੱਚ ਪਹੁੰਚਿਆ ਨਾ, ਉਦੋਂ ਬਾਅਦ ਦੇ ਵਿੱਚ ਮੈਂ ਸਰਚ ਕੀਤਾ ਗੂਗਲ ਦੇ ਉੱਤੇ ਵੀ ਇਹ ਲੋਕ ਕੌਣ ਨੇ ਜਿਹੜੇ ਲੋੜਵੰਦਾਂ ਦੀ ਮਦਦ ਕਰਦੇ ਪਏ ਨੇ। ਇਹ ਧੰਨ ਗੁਰੂ ਨਾਨਕ ਸਾਹਿਬ 'ਚ ਅਜੇ ਕਈ ਵਾਰੀ ਇਹ ਗੱਲ ਆ ਜਾਂਦੀ ਹੈ, ਵੇਖੋ ਜੀ ਲੰਗਰ, ਹਾਂ ਲੰਗਰ ਸਹੀ ਡਾਇਰੈਕਸ਼ਨ ਦੇ ਵਿੱਚ ਲੱਗਣੇ ਚਾਹੀਦੇ ਨੇ, ਪਰ ਲੰਗਰ ਦੀ ਜ਼ਰੂਰਤ ਬਹੁਤ ਹੈ। ਇਹ ਨਹੀਂ ਵੀ ਲੰਗਰ ਬੰਦ ਕਰ ਦਿੱਤੇ ਜਾਣ। ਸਰੀਰ ਹੈ ਨਾ, ਸਰੀਰ ਦੇ ਅਲੱਗ-ਅਲੱਗ ਪਾਰਟ ਨੇ, ਪੈਰਾਂ ਦਾ ਆਪਣਾ ਕੰਮ ਹੈ, ਹੱਥਾਂ ਦਾ ਆਪਣਾ ਕੰਮ ਹੈ, ਸਿਰ ਦਾ ਆਪਣਾ ਕੰਮ ਹੈ। ਇਸ ਤਰ੍ਹਾਂ ਸਿੱਖ ਸਮਾਜ ਦੇ ਵਿੱਚ ਲੰਗਰ ਆਪਣੀ ਥਾਈਂ ਨੇ, ਗੁਰਮਤਿ ਸਮਾਗਮ ਆਪਣੀ ਥਾਈਂ ਨੇ, ਬਾਕੀ ਦੀਆਂ ਸੇਵਾਵਾਂ ਨੇ ਜਿਹੜੀਆਂ ਉਹ ਆਪਣੀ ਥਾਈਂ ਨੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਬਚਨ ਹੈ, ਕਹਿਣ ਲੱਗੇ ਨਾਮ ਜਪੋ, ਫਿਰ ਕਿਰਤ ਕਰੋ ਤੇ ਵੰਡ ਕੇ ਛਕੋ। ਬਚਨ ਪੜ੍ਹ ਰਿਹਾ ਸਾਂ ਸਤਿਗੁਰੂ ਦੀ ਬਾਣੀ ਦਾ ਜਾਂ ਸਾਡੇ ਲਿਟਰੇਚਰ ਦੇ ਵਿੱਚ ਕਹਿਣ ਲੱਗੇ ਹੱਥੋਂ ਦੇ ਕੇ ਭਲਾ ਮਨਾਏ, ਗੁਰਮਤਿ ਦਾ ਇਹ ਨਿਯਮ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਉਹ ਅਸਲ ਦੇ ਵਿੱਚ ਸਹੀ ਰਾਹ ਨੂੰ ਪਛਾਣ ਜਾਂਦਾ ਏ ਜਿਹੜਾ ਆਪਣੇ ਹੱਥੋਂ ਕੁਝ ਦਿੰਦਾ ਏ। ਵੰਡਣਾ ਕੀ ਹੈ? ਕੱਲਾ ਇਹ ਨਹੀਂ ਵੀ ਆਪਾਂ ਪ੍ਰਸ਼ਾਦਾ ਹੀ ਵੰਡ ਸਕਦੇ ਹਾਂ ਬਣਾ ਕੇ। ਸਤਿਗੁਰੂ ਕਹਿੰਦੇ ਨੇ ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਜਪਾਵੈ। ਆਪ ਜਪਦਾ ਹੋਵੇ, ਦੂਜਿਆਂ ਨੂੰ ਜਪਾਉਂਦਾ ਹੋਵੇ, ਉਹਦੇ ਚਰਨਾਂ ਦੀ ਧੂੜ ਚਾਹੀਦੀ ਹੈ। ਭਾਵਨਾ ਚਾਹੀਦੀ ਹੈ ਵੰਡਣ ਦੀ, ਭਾਵਨਾ ਚਾਹੀਦੀ ਹੈ ਦੇਣ ਦੀ। ਮੈਂ ਇੱਕ ਬੇਨਤੀ ਹੋਰ ਕਰਦੇ ਹਾਂ, ਸਤਿਗੁਰੂ ਦੀ ਬਾਣੀ ਇਹ ਕਹਿੰਦੀ ਹੈ ਵੀ ਭਾਵਨਾ ਬਣਾ ਕੇ ਰੱਖੋ ਦੂਸਰਿਆਂ ਦਾ ਭਲਾ ਕਰਨ ਦੀ। ਦੇਣਾ ਔਖਾ ਹੈ, ਵੰਡਣਾ ਔਖਾ ਹੈ। ਕੋਈ ਬੰਦਾ ਹੈ ਬੜਾ ਕੰਜੂਸ ਤੇ ਉਹ ਬੜਾ ਬਿਮਾਰ ਹੋ ਗਿਆ, ਤੇ ਜਦੋਂ ਬੜਾ ਬਿਮਾਰ ਹੋਇਆ ਨਾ, ਤਰੀਕਾ ਬੰਦਾ ਲੱਭ ਲੈਂਦਾ ਹੈ ਕਿਸੇ ਕੰਮ ਨੂੰ ਕੱਢਣ ਦਾ। ਬਿਮਾਰ ਹੋਇਆ ਤੇ ਇੱਕ ਦਿਨ ਕਿਤੇ ਨੀਮ ਬੇਹੋਸ਼ੀ ਦੇ ਵਿੱਚ ਨਾ ਸੁੱਖ ਨਾਲ ਸੁੱਖ ਬੈਠਾ, ਕਹਿੰਦਾ ਮਾਤਾ ਜੇ ਮੈਂ ਠੀਕ ਹੋ ਗਿਆ ਨਾ, ਆਪਣਾ ਘਰ ਵੇਚ ਕੇ ਉਹ ਵੀ ਦਾਨ ਕਰ ਦਿਆਂਗਾ ਮੈਂ। ਉਹ ਨੀਮ ਬੇਹੋਸ਼ੀ ਸੀ, ਥੋੜਾ ਯਾਦ ਰਹਿ ਗਿਆ, ਥੋੜਾ ਭੁੱਲ ਗਿਆ। ਉਹ ਜਦੋਂ ਠੀਕ ਹੋ ਗਿਆ ਕਿਤੇ ਤੇ ਫਿਰ ਹੁਣ ਸੋਚਣ ਲੱਗ ਪਿਆ, ਕਹਿੰਦਾ ਵੀ ਹੁਣ ਕੀ ਕਰਾਂ, ਮੈਂ ਤੇ ਇਹ ਗਲਤੀ ਵੀ ਕਰ ਬੈਠਾ ਵੀ ਆਪਣਾ ਘਰ ਵੇਚ ਕੇ ਦਾਨ ਕਰ ਦਿਆਂਗਾ। ਤੇ ਫਿਰ ਕੀਤਾ ਕਿ ਇੱਕ ਬਿੱਲੀ ਲੈ ਕੇ ਆਇਆ, ਘਰ ਦੇ ਵਿੱਚ ਬੰਨ੍ਹ ਲਈ। ਉਹ ਲਿਖ ਕੇ ਲਾ ਦਿੱਤਾ, ਕਹਿੰਦਾ ਵੀ ਇਹ ਘਰ ਹੈ ਜਿਹੜਾ ਉਹ ਵਿਕਾਊ ਹੈ। ਜਿਹੜਾ ਆਉਂਦਾ ਨਾ ਉਹਨੂੰ ਪੁੱਛਦਾ ਵੀ ਘਰ ਕਿੰਨੇ ਦਾ ਹੈ? ਕਹਿੰਦਾ ਘਰ 200 ਰੁਪਏ ਦਾ।
ਪਰ ਇੱਕ ਸ਼ਰਤ ਹੈ। ਸ਼ਰਤ ਕੀ ਹੈ? ਕਹਿੰਦਾ ਬਿੱਲੀ ਵੀ ਖਰੀਦਣੀ ਪਏਗੀ। ਉਹ ਕਿੰਨੇ ਦੀ ਏ? ਉਹ 20 ਲੱਖ ਦੀ। ਘਰ ਵੀ ਲੈਣਾ ਪਏਗਾ, 200 ਰੁਪਏ ਦਾ ਮਿਲੇਗਾ, ਪਰ ਘਰ ਦੇ ਨਾਲ ਬਿੱਲੀ ਲੈਣੀ ਪਏਗੀ। ਬਿੱਲੀ 200 ਜਿਹੜੀ ਹੈ ਉਹ 20 ਲੱਖ ਦੀ ਹੈ। ਉਹ ਬਿੱਲੀ ਤੇ ਘਰ ਦੋਵੇਂ ਵੇਚ ਲਏ। ਜਿਹੜੇ ਬਿੱਲੀ ਵਾਲੇ ਪੈਸੇ ਸਨ ਉਹ ਆਪਣੀ ਜੇਬ ਦੇ ਵਿੱਚ ਪਾ ਲਏ, ਜਿਹੜੇ ਘਰ ਵਾਲੇ 200 ਸਨ ਉਹ ਜਾ ਕੇ ਚੜ੍ਹਾਵੇ ਦੇ ਵਿੱਚ ਦਾਨ ਕਰ ਆਇਆ। ਵੰਡਣਾ ਜਿਹੜਾ ਉਹ ਔਖਾ ਏ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਭਾਵਨਾ ਹੋਣੀ ਚਾਹੀਦੀ ਹੈ, ਜੇ ਤਿਲ ਵੀ ਹੋਵੇ ਤੇ ਵੰਡਿਆ ਤਿਲ ਵੀ ਜਾ ਸਕਦਾ ਹੈ। ਤੇ ਕੱਲਾ ਪ੍ਰਸ਼ਾਦਾ ਨਹੀਂ, ਕੱਲਾ ਲੰਗਰ ਨਹੀਂ, ਵੰਡਿਆ ਸਿਮਰਨ ਵੀ ਜਾ ਸਕਦਾ ਹੈ। ਕੱਲਾ ਪ੍ਰਸ਼ਾਦਾ ਨਹੀਂ, ਵੰਡਿਆ ਪ੍ਰੇਮ ਵੀ ਜਾ ਸਕਦਾ ਹੈ। ਗੁਰੂ ਨਾਨਕ ਸਾਹਿਬ ਦੇ ਘਰ ਦਾ ਇਹ ਨਿਯਮ ਹੈ। ਵੇਖੋ, ਗੁਰੂ ਨਾਨਕ ਸਾਹਿਬ ਨੇ ਸਾਰੀ ਉਮਰ ਆਪਣੇ ਕੋਲੋਂ ਵੰਡਿਆ ਹੀ ਹੈ। ਮੈਂ ਹੁਣੇ ਪੜ੍ਹਦਾ ਪਿਆ ਸਾਂ, 750 ਮੁਰੱਬਾ ਰਾਏ ਬੁਲਾਰ ਨੇ ਗੁਰੂ ਨਾਨਕ ਸਾਹਿਬ ਨੂੰ ਭੇਂਟ ਕੀਤਾ। 750, 18,750 ਏਕੜ ਜ਼ਮੀਨ ਬਣਦੀ ਹੈ। ਕਿੱਥੇ ਹੈ ਉਹ? 700 ਕਿੱਲੇ ਜ਼ਮੀਨ, 700 ਏਕੜ ਹੈ ਜਿਹੜੀ, ਉਹ ਗੁਰੂ ਨਾਨਕ ਸਾਹਿਬ ਦੇ ਨਾਂ ਚੀਨ ਦੇ ਵਿੱਚ ਬੋਲਦੀ ਹੈ। 3 ਦਿਨ ਹਿਸਾਬ ਕਿਤਾਬ ਹੁੰਦਾ ਰਿਹਾ ਸੀ ਮੋਦੀ ਖਾਨੇ ਦੇ ਵਿੱਚ। ਵੇਖੋ ਵੀ ਉਹ ਕਿੰਨੀ ਅਮਾਉਂਟ ਸੀ, ਕਿੰਨੀਆਂ ਐਂਟਰੀਆਂ ਸਨ। 3 ਦਿਨ ਬਾਅਦ ਜਦੋਂ ਧੰਨ ਗੁਰੂ ਨਾਨਕ ਸਾਹਿਬ ਦਾ ਹਿਸਾਬ ਕਿਤਾਬ ਹੋਇਆ ਨਾ, ਤੇ ਉਹਨੇ ਯਾਦੋ ਰਾਈ ਸੀ ਉਹ ਜਿਹਨੇ ਹਿਸਾਬ ਕਿਤਾਬ ਕੀਤਾ। ਉਹ 3 ਦਿਨ ਬਾਅਦ ਨਾ ਦੌਲਤ ਖਾਨ ਨੂੰ ਕਹਿੰਦਾ, ਨਵਾਬ ਸਾਹਿਬ, ਨਾਨਕ ਜੀ ਕੇ 321 ਰੁਪਏ ਇਜ਼ਾਫਾ ਹੁਏ ਹੈਂ। ਇਹਦਾ ਮਤਲਬ ਹੈ ਗੁਰੂ ਨਾਨਕ ਸਾਹਿਬ ਦੇ 321 ਰੁਪਏ ਵੱਧ ਗਏ ਨੇ। ਉਹ ਇੱਕ 321 ਮੋਹਰਾਂ ਸਨ, ਬਹੁਤ ਵੱਡੀ ਅਮਾਉਂਟ ਸੀ। ਆਪਾਂ ਕਹਿੰਦੇ 20 ਰੁਪਏ ਦਾ ਲੰਗਰ ਸਾਰੇ ਭੁੱਖੇ ਸਾਧੂਆਂ ਨੂੰ ਛਕਾ ਦਿੱਤਾ ਤੇ 321 ਰੁਪਏ ਕਿੱਡੀ ਵੱਡੀ ਅਮਾਉਂਟ ਸੀ। ਜੈ ਰਾਮ ਜੀ ਨੂੰ ਬੜੀ ਚਿੰਤਾ ਹੋਈ, ਉਹ ਗੁਰੂ ਨਾਨਕ ਸਾਹਿਬ ਦੇ ਸੁਭਾਅ ਤੋਂ ਵਾਕਫ ਸਨ। ਤੇ ਜੈ ਰਾਮ ਜੀ ਨੇ ਨਾ ਜਾ ਕੇ ਦੌਲਤ ਖਾਨ ਨੂੰ ਕਿਹਾ, ਕਹਿੰਦੇ ਵੀ ਇਹ 321 ਰੁਪਏ ਗੁਰੂ ਨਾਨਕ ਸਾਹਿਬ ਦੇ ਪਰਿਵਾਰ ਨੂੰ ਦੇ ਦਿੱਤੇ ਜਾਣ। ਦੌਲਤ ਖਾਂ ਕਹਿੰਦਾ ਵੀ ਇਹ ਗੁਰੂ ਨਾਨਕ ਸਾਹਿਬ ਦੀ ਮਾਇਆ ਏ, ਜੇ ਉਹ ਕਹਿਣਗੇ ਪਰਿਵਾਰ ਨੂੰ ਦਵਾਂਗੇ, ਜਿਵੇਂ ਉਹਨਾਂ ਦੀ ਖੁਸ਼ੀ ਹੋਏਗੀ। ਤੇ ਜਦੋਂ ਗੁਰੂ ਨਾਨਕ ਸਾਹਿਬ ਨੂੰ ਪੁੱਛਿਆ ਨਾ ਵੀ ਇਹ ਜਿਹੜੀ ਅਮਾਉਂਟ ਹੈ, ਇਹ ਰਕਮ ਇਹਦਾ ਕੀ ਕਰਨਾ ਹੈ, ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਲੋੜਵੰਦਾਂ ਦੇ ਵਿੱਚ ਵੰਡ ਦਿੱਤੀ ਜਾਏ। ਉਹ ਨੇ ਧੰਨ ਗੁਰੂ ਨਾਨਕ ਸਾਹਿਬ, ਮੈਂ ਇੱਕ ਬੇਨਤੀ ਕਰਕੇ ਫਤਿਹ ਬੁਲਾ ਦੇਣੀ, ਕਿਸੇ ਵਿਦਵਾਨ ਨੇ ਕਿਹਾ, ਕਹਿੰਦਾ ਇੱਧਰ ਨਜ਼ਰ ਮਾਰੀ ਲੱਕੜ ਡੋਬ ਦਿੱਤੀ, ਇੱਧਰ ਨਜ਼ਰ ਮਾਰੀ ਪੱਥਰ ਤਾਰ ਦਿੱਤਾ, ਹੇਠਾਂ ਨਜ਼ਰ ਮਾਰੀ ਜ਼ਰਰੇ ਲਿਸ਼ਕ ਉੱਠੇ, ਉੱਪਰ ਨਜ਼ਰ ਮਾਰੀ ਸੂਰਜ ਠਾਰ ਦਿੱਤਾ, ਇੱਧਰ ਨਜ਼ਰ ਮਾਰੀ ਦਿਲ ਦਾ ਦਰਦ ਦਿੱਤਾ, ਇੱਧਰ ਨਜ਼ਰ ਮਾਰੀ ਤੇ ਪਿਆਰ ਦਿੱਤਾ, ਕੁਝ ਵੀ ਰੱਖਿਆ ਨਹੀਂ ਉਹਨੇ ਕੋਲ ਆਪਣੇ, ਸਭ ਕੁਝ ਵੰਡ ਦਿੱਤਾ।
ਸਭ ਕੁਝ ਵਾਰ ਦਿੱਤਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਜੋ ਧੰਨ ਗੁਰੂ ਨਾਨਕ ਸਾਹਿਬ ਦੇ ਕੋਲ ਸੀ, ਜਿਹੜਾ ਪਿਆਰ ਪੁੱਤਰਾਂ ਨੂੰ ਦੇਣਾ ਸੀ ਘਰ ਬੈਠ ਕੇ, ਉਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ। ਬੇਬੇ ਨਾਨਕੀ ਕਹਿੰਦੀ ਤੁਰਨ ਲੱਗਿਆ, ਬੇਬੇ ਨਾਨਕੀ ਜੀ ਨੇ ਕਿਹਾ, ਕਹਿਣ ਲੱਗੇ, ਆ ਬੱਚੇ ਨੇ, ਇਹ ਪਿਤਾ ਦੀ ਭਾਲ ਕਰਨਗੇ। ਸਤਿਗੁਰੂ ਕਹਿੰਦੇ ਨੇ, ਕਈ ਐਸੇ ਬੱਚੇ ਨੇ ਜਿਹੜੇ ਗਲਤ ਰਸਤੇ ਪਏ ਨੇ ਤੇ ਮੇਰੀ ਉਡੀਕ ਪਏ ਕਰਦੇ ਨੇ, ਮੈਂ ਉਹਨਾਂ ਨੂੰ ਮਿਲਣਾ ਹੈ। ਅੱਜ ਉਸ ਮਹਾਨ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਗਮਨ ਪੁਰਬ ਨੂੰ ਮਨਾ ਰਹੇ ਹਾਂ, ਜਿਨ੍ਹਾਂ ਲੁਕਾਈ ਦੇ ਲਈ ਬੜਾ ਸੌਖਾ ਉਪਦੇਸ਼ ਨਾਮ ਜਪੋ, ਵੰਡ ਛਕੋ, ਕਿਰਤ ਕਰੋ ਦਾ ਉਪਦੇਸ਼ ਦਿੱਤਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਹਿਬ ਦੇ ਉਪਦੇਸ਼ ਸਾਡੇ ਹਿਰਦੇ ਘਰ ਵਿੱਚ ਵਸ ਜਾਣ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਅਖੀਰ ਤੇ ਆਪ ਸੰਗਤਾਂ ਨੂੰ ਫਿਰ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।